ਬਟਾਲਾ ਵਿਆਹ ਪੁਰਬ ਸਮਾਗਮ ਵਿੱਚ ਸੰਗਤਾਂ ਦੀ ਸਹੂਲਤ ਨੂੰ ਲੈ ਕੇ ਪ੍ਰਬੰਧ ਮੁਕੰਮਲ। ਵਿਧਾਇਕ ਸਾਰੀ ਕਲਸੀ ਨੌਂ ਸਤੰਬਰ ਨੂੰ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆ ਰਹੇ ਨਗਰ ਕੀਰਤਨ ਦਾ ਭਰਵਾਂ ਕੀਤਾ ਜਾਵੇਗਾ ਸਵਾਗਤ। ਤੁਸੀਂ ਦੇਖ ਰਹੇ ਹੋ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਤੇ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਇੱਧਰ ਵਿੰਗ ਸਾਹਿਬ, ਚਾਚੇ ਹੋਣਾ ਦੀ, ਚੌਹਾਨ ਸਾਹਿਬ ਦੀ, ਮਿਲ ਮਿਲ ਸਾਮੀਆਂ ਤੇ ਛੱਡੀ ਜਾਂਦੇ ਤੁਸੀਂ।
ਧੰਨਵਾਦ।
ਜਸਪਾਲ ਚੌਹਾਨ ਜੀ, ਰਣਜੀਤ ਵੀਰ ਜੀ ਤੇ ਹੋਰ ਵੀ ਸਾਰੇ ਸਾਥੀ ਅਤੇ ਮੇਰੇ ਮੀਡੀਆ ਦੇ ਸਾਥੀ ਇੱਥੇ ਪਹੁੰਚੇ ਹਨ। ਇਸ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਇਹੀ ਹੈ ਕਿ ਵਿਆਹ ਪੁਰਬ ਸੰਬੰਧ ਦੇ ਵਿੱਚ ਜੋ ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਉਹਦੇ ਸੰਬੰਧੀ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਇੱਕ ਬਹੁਤ ਹੀ ਖੁਸ਼ੀ ਵਾਲਾ ਮੈਸੇਜ ਵੀ ਇਹਨਾਂ ਨੇ ਤੁਹਾਨੂੰ ਦੇਣਾ ਹੈ, ਜੋ ਪੰਜਾਬ ਸਰਕਾਰ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਉਹ ਸਾਰੀ ਗੱਲਬਾਤ ਇਹ ਤੁਹਾਡੇ ਨਾਲ ਕਰਨਗੇ। ਸੋ ਇੱਕ ਵਾਰੀ ਬੇਨਤੀ ਕਿ ਚਾਹ ਦੋ ਕੁ ਮਿੰਟ ਰੁਕ ਜਾਣਾ, ਸਾਰੇ ਇਕੱਠੇ ਪੀਂਦੇ ਫਿਰ, ਤੇ ਉਸ ਤੋਂ ਬਾਅਦ ਫਿਰ ਸਾਰੀ ਗੱਲ ਕਰਾਂਗੇ ਆਪਾਂ।
ਬਲਾਸਟ ਕਰ ਗਈ, ਉਦੋਂ ਵੀ ਬਾਬਾ ਜੀ ਦਾ ਵਿਆਹ ਸੀ। ਇੱਕ ਵਾਰੀ ਬੱਚਾ ਗੁਰਨੂਰ ਜਿਹੜਾ ਗਟਰ 'ਚ ਡਿੱਗ ਕੇ ਪੂਰਾ ਹੋ ਗਿਆ ਸੀ। ਸੋ ਇਸ ਵਾਰ ਆਪਾਂ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡਣੀ। ਐਜ਼ ਏ ਪਰਿਵਾਰਕ ਤੌਰ ਤੇ ਆਪਾਂ ਫਿਰ ਇਕੱਤਰ ਹਾਂ। ਮੈਂ ਇਹੋ ਬੇਨਤੀ ਕਰਦਾ, ਸਾਡੀ ਟੀਮ ਆਪਣੀ ਜਗ੍ਹਾ ਲੱਗੀ ਹੈ, ਕਿਤੇ ਨਾ ਕਿਤੇ ਤੁਹਾਨੂੰ ਵੀ ਕਮੀ ਲੱਗਦੀ ਹੈ, ਕਿਉਂਕਿ ਅਫਸਰ ਸਾਹਿਬਾਨਾਂ ਨੂੰ, ਐਸਐਸਪੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਪ੍ਰੋਪਰਲੀ ਉੱਪਰੋਂ ਵੀ ਹਦਾਇਤਾਂ ਨੇ। ਤੁਹਾਨੂੰ ਜਿੱਥੇ ਕੋਈ ਕਮੀ ਪੇਸ਼ੀ ਲੱਗਦੀ ਹੈ, ਜ਼ਰੂਰੀ ਨਹੀਂ ਵੀ ਐਮਐਲਏ ਨੂੰ ਫੋਨ ਨਹੀਂ, ਤੁਹਾਡੀ ਵੀ ਚਲੋ, ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਫੌਰਨ ਇਤਲਾਹ ਕਰੋ, ਉਹਨੂੰ ਆਪਾਂ ਦੂਰ ਕਰੀਏ। ਸੋ ਹੋਰ ਕੋਈ ਕਿਸੇ ਦਾ ਕੋਈ ਸਵਾਲ ਹੈਗਾ ਤੇ ਉਹਦਾ ਦੇਖੋ ਜੀ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਰਿਵਾਰ ਪਹੁੰਚੇ ਹੋ। ਦੇਖੋ ਜੀ, ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕਰੀਦੀ ਆ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ ਉਹਨਾਂ ਕਮੀਆਂ ਨੂੰ ਦੂਰ ਕਰੀਏ, ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਹੁੱਲੜਬਾਜ਼ਾਂ ਦੀ ਬੜੀ ਦਿੱਕਤ ਹੈ ਜੀ ਪਰਿਵਾਰਾਂ ਦੇ ਵਿੱਚੋਂ, ਵੀ ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ। ਇਸ ਵਾਰ ਘੱਟੋ ਘੱਟ ਵੀ ਬਟਾਲੇ ਵਿਖੇ ਆਪਾਂ ਸੌ ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ। ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ, ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ। ਇੱਕ ਤੇ ਤਿਆਰੀ ਸਾਡੀ ਇਹ ਹੈ। ਦੂਸਰੀ ਤਿਆਰੀ, ਪਾਲਕੀ ਸਾਹਿਬ ਜਦੋਂ ਕੱਲ ਬਟਾਲੇ ਵਿਖੇ ਐਂਟਰੀ ਹੋਊਗੀ, ਉੱਥੇ ਅਸੀਂ ਆਤਿਸ਼ਬਾਜ਼ੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ। ਹਸਲੀ ਦੇ ਪੁਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਪਰਿਵਾਰ ਆਓ, ਬਟਾਲੇ ਜਿਹੜਾ ਆਰ ਬਾਬਾ ਕਾਲਜ ਦੇ ਲਾਗੇ ਹਸਲੀ ਦਾ ਪੁਲ ਹੈ, ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕਿ ਇਹ ਜਿਹੜਾ ਨਜ਼ਾਰਾ ਵੇਖਣ ਯੋਗ ਹੋਊਗਾ। ਉਹਦੇ ਨਾਲ ਨਾਲ ਮੈਂ ਕਹਿ ਸਕਦਾ ਵੀ ਹਰ ਪੱਖੋਂ ਜਿੱਥੇ ਜਿੱਥੇ ਲੰਗਰ ਲੱਗਣੇ ਨੇ ਉੱਥੇ ਉੱਥੇ ਸਫਾਈ ਦਾ ਇੰਤਜ਼ਾਮ, ਜਿੱਥੇ ਜਿੱਥੇ ਵੀ ਜਿਹੜੀ ਵੀ ਕੋਈ ਕਮੀ ਹੈ ਸਾਡੇ, ਜਿਸ ਤਰ੍ਹਾਂ ਪਿਛਲੀ ਵਾਰੀ ਵਾਰਦਾਤ ਹੋਈ ਵੀ ਵਾਕਿਆ ਵੀ ਕਈ ਹੋਏ, ਜਿਸ ਤਰ੍ਹਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਡਿੱਗ ਕੇ ਉਹਦੀ ਮੌਤ ਹੋ ਗਈ ਸੀ। ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਪ੍ਰੋਪਰਲੀ ਪਹਿਲਾਂ ਗਟਰਾਂ ਦਾ ਧਿਆਨ ਦਿੱਤਾ ਜਾਵੇ, ਜਿੱਥੇ ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਹੈ ਉਹਨੂੰ ਉਹਨੂੰ ਦੂਰ ਕਰ ਰਹੇ ਆ। ਉਹ ਉਹਦੇ ਨਾਲ ਨਾਲ ਜਿਹੜਾ ਵੀ ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹੇ ਲੈਵਲ ਦੀ ਛੁੱਟੀ ਹੋਵੇ, ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਥੋੜ੍ਹਾ ਚਿਰ ਪਹਿਲਾਂ ਜਿਹੜੀ ਗੱਲ ਹੋਈ ਆ, ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਝੰਡੀ ਦੇ ਦਿੱਤੀ ਆ। ਇਹਦੀ ਸਵੇਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਲੈਟਰ ਹੈ ਉਹ ਵੀ ਤੁਹਾਨੂੰ ਆਪਾਂ ਹੈਂਡ।
ਇਹ ਪੂਰਾ ਜ਼ਿਲ੍ਹੇ 'ਚ ਛੁੱਟੀ ਹੋਏਗੀ ਕਿ ਇਕੱਲਾ ਬਟਾਲਾ?
ਦੇਖੋ ਜੀ, ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ, ਜਿਸ ਤਰੀਕੇ, ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਡਰਾਈ ਡੇ ਰਹੂਗਾ ਜੀ।
ਡਰਾਈ ਡੇ ਰਹੇਗਾ ਜੀ? ਡਰਾਈ ਡੇ ਰਹੇਗਾ ਕਿ?
ਉਸ ਦਿਨ ਆਪਣੇ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਪਰਿਕਰਮਾ ਇੱਕ ਹਿਸਾਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਟ ਲੱਗਣਾ, ਉਸ ਦਿਨ ਡਰਾਈ ਡੇ ਰਹੂਗਾ।
ਦੋ ਦਿਨ ਜਿਹੜਾ ਸਮਾਗਮ ਰਹਿਣੇ ਆ, ਇਹਨਾਂ ਵਿੱਚ ਕਿਹੜੀ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਜੀ ਸਰਕਾਰ ਵੱਲੋਂ?
ਦੇਖੋ ਜੀ, ਮੈਨੂੰ ਅੱਜ ਹੀ ਸਾਡੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਮਿਸਿਸ, ਉਹਨਾਂ ਦਾ ਵੀ ਮੈਨੂੰ ਜਿਹੜਾ ਵਾ ਵੀ ਉਹਨਾਂ ਨੇ ਵੀ ਮੈਨੂੰ ਦੇ ਦਿੱਤਾ ਵੀ ਉਹ ਵੀ ਆ ਰਹੇ ਨੇ। ਉਹ ਮੈਂ ਤੁਹਾਨੂੰ ਜਿਹੜਾ ਸਮੇਂ ਦੇ ਸਮੇਂ ਜਿਹੜਾ ਕਲੀਅਰ ਕਰ ਦੂੰਗਾ ਜੀ।
ਐਂਟਰੀ ਦੇ ਵਿੱਚ ਸਵਾਗਤ,
ਸਾਡੇ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂ ਜੀ, ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਸਾਹਿਬ, ਇਹ ਵੀ ਆਉਣਗੇ ਜੀ ਸਰ।
ਐਂਟਰੀ ਤੇ ਕਿੱਥੇ ਸਵਾਗਤ ਕੀਤਾ ਜਾਏਗਾ ਜੀ ਸਰ?
ਐਂਟਰੀ ਤੇ ਜੀ ਹਰ ਸਾਲ ਜਦੋਂ ਆਪਣੇ ਗੁਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ, ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਜ਼ਿਲ੍ਹੇ ਦੀ ਟੀਮ ਹੈ ਸਾਰੀ ਜਿਹੜੀ ਆ ਉਹਨਾਂ ਦਾ ਸਵਾਗਤ ਕਰਨ ਲਈ ਉੱਥੇ ਪਹੁੰਚੇ।
ਕਲਸੀ ਸਾਹਿਬ, ਜਿਹੜਾ ਮੀਡੀਆ ਨੂੰ ਕਿਹਾ ਜਾਂਦਾ ਵੀ ਜਿਹੜੀਆਂ ਕਮੀਆਂ ਨੇ ਉਹ ਮੀਡੀਆ ਜਿਹੜੀਆਂ ਪ੍ਰਸ਼ਾਸਨ ਦੇ ਸਾਹਮਣੇ ਹੋਏ, ਪਰ ਕਲਸੀ ਸਾਹਿਬ, ਜਦੋਂ ਮੀਡੀਆ ਤੇ ਕੋਈ ਮਤਲਬ ਆਮ ਬੰਦਾ ਹਾਵੀ ਹੁੰਦਾ ਤੇ ਉਹ ਪ੍ਰਸ਼ਾਸਨ ਕਿਵੇਂ ਦੇਖਦਾ?
ਦੇਖੋ ਜੀ, ਜੇ ਕੋਈ ਆਮ ਬੰਦਾ ਹੈਵੀ ਹੁੰਦਾ ਉਹਨੂੰ ਸਾਡੇ ਧਿਆਨ 'ਚ ਲਿਆਓ, ਤੁਹਾਨੂੰ ਜੇ ਕੋਈ ਦਿੱਕਤ ਆਉਂਦੀ, ਪਰੇਸ਼ਾਨੀ ਆਉਂਦੀ ਹੈ, ਉਹ ਦੱਸੋ।
ਐਮਐਲਏ ਸਾਹਿਬ, ਜਿਸ ਤਰੀਕੇ ਨਾਲ ਸੌ ਕੈਮਰਾ ਲੱਗਾ ਵਾ, ਵਧੀਆ ਸੁਰੱਖਿਆ ਹੋ ਜਾਏਗੀ।
ਜੀ
ਪੁਲਿਸ ਨੇ ਅਲੱਗ-ਅਲੱਗ ਡੈਸਕ ਵੀ ਇਸ ਵਾਰ ਲਾ ਰਹੇ ਆ, ਹੈਲਪ ਡੈਸਕ, ਬਾਹਰੋਂ ਵੀ ਕੋਈ ਪੁਲਿਸ ਮੰਗਵਾਈ ਜਾ ਰਹੀ ਹੈ ਜਾਂ ਲੋਕਾਂ ਨੂੰ ਹੋਰ ਵਧੀਆ ਸੁਵਿਧਾ ਦੇਣ ਲਈ ਹੋਰ ਕਿੰਨੇ ਕੁ ਪ੍ਰਬੰਧ ਕੀਤੇ ਗਏ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ।